ਜਦੋਂ ਤੁਸੀਂ ਸਮਾਲ ਬਿਜ਼ਨਸ ਤੋਂ ਵੱਡੇ ਬਿਜ਼ਨਸ ਦੇ ਵਿੱਚ ਮੂਵ ਕਰਦੇ ਹੋ ਤੇ ਉਸ ਦੇ ਵਿੱਚ ਮਸ਼ੀਨ ਦੀ ਜ਼ਰੂਰਤ ਪੈਂਦੀ ਹੈ ਔਰ ਮਸ਼ੀਨ ਦੇ ਨਾਲ ਹੀ ਜਿਹੜਾ paper ਸੀਡ ਹੈ ਉਹ ਤਿਆਰ ਕੀਤਾ ਜਾਂਦਾ ਹੈ। ਮਸ਼ੀਨ ਕਈ ਲੇਅਰਾਂ ਵਿੱਚ ਕੰਮ ਕਰਦੀ ਹੈ, ਜਿਵੇਂ ਕਿ ਪਲਪ ਤਿਆਰ ਕਰਨਾ, ਸ਼ੀਟ ਫਾਰਮ ਕਰਨੀ, ਸੁਕਾਉਣਾ ਤੇ ਫਿਰ ਬੀਜ ਨੂੰ ਐਮਬੈਡ ਕਰਨਾ। ਵਧੀਆ ਫਿਨਿਸ਼ਿੰਗ ਕਰਨ ਦੇ ਲਈ ਤੁਹਾਨੂੰ ਵਧੀਆ ਮਸ਼ੀਨ ਦੀ ਲੋੜ ਪਏਗੀ। ਇਸ ਦੇ ਵਿੱਚ ਤੁਸੀਂ paper ਤੇ ਵਧੀਆ ਪ੍ਰਿੰਟਿੰਗ ਕਰ ਸਕਦੇ ਹੋ ਔਰ ਕਾਰਡ ਪ੍ਰਿੰਟਿੰਗ ਵੀ ਕਰ ਸਕਦੇ ਹੋ। ਮਸ਼ੀਨਾਂ ਦੇ ਵਿੱਚ ਘੰਟੇ ਦੇ ਵਿੱਚ ਹੀ ਸੈਂਕੜਾ ਜਿਹੜੀਆਂ ਸ਼ੀਟਾਂ ਨੇ ਉਹ ਬਣ ਕੇ ਤਿਆਰ ਹੋ ਜਾਂਦੀਆਂ ਨੇ ਔਰ ਤੁਹਾਨੂੰ ਇਸ ਦੇ ਵਿੱਚ ਪ੍ਰੋਫਿਟ ਵੀ ਡਬਲ ਹੋਏਗਾ, ਕਿਉਂਕਿ ਤੁਹਾਡਾ ਟਾਈਮ ਘੱਟ ਲੱਗ ਰਿਹਾ ਔਰ ਜਿਹੜੀਆਂ ਤੁਹਾਡੀਆਂ ਸ਼ੀਟਸ ਨੇ ਉਹ ਜ਼ਿਆਦਾ ਬਣ ਰਹੀਆਂ ਨੇ ਔਰ ਪ੍ਰੋਡਕਸ਼ਨ ਜਿਹੜੀ ਹੈ ਤੁਹਾਡੀ ਵੱਧ ਰਹੀ ਹੈ। ਇਸ ਦੇ ਨਾਲ ਨਾਲ ਤੁਹਾਨੂੰ ਇਹਦੇ ਵਿੱਚ ਇੱਕ ਹੋਰ ਜ਼ਿਆਦਾ ਫਾਇਦਾ ਹੋਣ ਵਾਲਾ ਕਿ ਜਿੰਨੇ ਵੀ ਤੁਹਾਡੇ ਆਰਡਰ ਨੇ ਉਹ ਜਲਦੀ ਬਣਨਗੇ ਔਰ ਤੁਸੀਂ ਨਵੇਂ ਆਰਡਰ ਜਲਦੀ ਲੈ ਸਕਦੇ ਹੋ, ਉਹਨਾਂ ਨੂੰ ਪ੍ਰੋਸੈਸ ਕਰਕੇ ਆਪਣੀ ਜਿਹੜੀ ਸਪੀਡ ਨੂੰ ਡਬਲ ਤੋਂ ਟ੍ਰਿਪਲ ਵੀ ਕਰ ਸਕਦੇ ਹੋ। ਇਹ paper ਅੱਜਕੱਲ੍ਹ eco friendly gift, greeting cards, invitation card, visiting card ਵਜੋਂ ਬਹੁਤ ਹੀ ਟ੍ਰੈਂਡ ਵਿੱਚ ਚੱਲ ਰਹੇ ਨੇ। ਆਓ ਹੁਣ ਦੋਸਤੋ, ਮੈਂ ਤੁਹਾਨੂੰ ਇਹ ਦੱਸਦਾ ਕਿ seed paper ਦਾ ਬਿਜ਼ਨਸ ਵਧਿਆ ਕਿਉਂ ਹੈ।